ਆਪਾਂ ਅਬੋਹਰ ਸੀਤੋ ਰੋਡ ਤੇ ਖੜੇ ਆ, ਲੂਣਾ ਹਸਪੀਟਲ ਦੇ ਜਮਾ ਸਾਹਮਣੇ Dugeshar ਟਾਇਰ ਐਂਡ ਵੀਲਸ ਵਾਲਿਆਂ ਦਾ ਹੈਗਾ ਕੰਮ। ਬਹੁਤ ਵਧੀਆ ਕੰਮ ਆ ਬਾਈ ਹੋਰਾਂ ਦਾ। ਅਹ ਜਾਇਜ਼ ਰੇਟ ਤੇ ਤੁਹਾਨੂੰ ਬਾਈ ਟਾਇਰ ਮਿਲ ਜਾਣਗੇ, ਅਲੋਏ ਵੀਲ ਮਿਲ ਜਾਣਗੇ, ਵੱਡੀ ਗੱਡੀ, ਛੋਟੀ ਗੱਡੀ, ਜਿਹੜੇ ਮਰਜ਼ੀ, ਇਲੈਕਟ੍ਰਿਕ ਸਕੂਟੀ, ਈ ਰਿਕਸ਼ਾ ਵਗੈਰਾ ਸਾਰਾ ਦਾ ਮਿਲ ਜੂਗਾ ਹਨਾ। ਫਿਟਿੰਗ ਵੀ ਕਰ ਦੇਣਗੇ, ਜੇ ਬ- ਤੁਸੀਂ ਬੈਲੈਂਸਿੰਗ ਕਰਾਉਣੀ ਹੈ ਗੱਡੀ ਦੀ, ਉਹ ਵੀ ਹੋ ਜੂਗੀ ਤੇ ਮਤਲਬ ਸਾਰਾ ਕੁਝ ਕਰ ਦੇਣਗੇ ਹਨਾ। ਇੱਕੋ ਛੱਤ ਥੱਲੇ ਤੁਹਾਡੀ ਗੱਡੀ ਦਾ ਸਾਰਾ ਕੰਮ ਹੋ ਜੂਗਾ ਟਾਇਰਾਂ ਦੇ ਰਿਲੇਟਡ। ਟਾਇਰ ਟੂਰ ਜੇ ਬਹੁਤ ਸਸਤੇ ਮਿਲਦੇ ਆ। ਬੜਾ ਵਧੀਆ ਸ਼ੋਰੂਮ ਪਾਇਆ ਇਹਨਾਂ ਨੇ, ਪੂਰਾ ਕੰਮ ਗੱਡ ਕੇ ਰੱਖਿਆ। ਕਿਹੜੀਆਂ ਕਿਹੜੀਆਂ ਗੱਡੀਆਂ ਦੇ ਆਪਣੇ ਕੋਲ ਇੱਥੋਂ ਟ- ਟਾਇਰ ਤੇ ਅਲਾਈ ਵੀਲ ਮਿਲ ਜਾਂਦੇ ਆ?
ਅਹ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਮੇਰੇ ਵੱਲੋਂ। ਆਪਣੇ ਕੋਲ ਬਾਰਾਂ ਇੰਚੀ ਤੋਂ ਲੈ ਕੇ ਅਠਾਰਾਂ, ਵੀਹ, ਬਾਈ, ਜਿੰਨੇ ਮਰਜ਼ੀ ਇੰਚੀ ਤੁਸੀਂ ਅਲੋਏ ਲੈ ਲਓ, ਸਾਰੇ ਅਲੋਏ ਆਪਣੇ ਕੋਲ ਅਵੇਲੇਬਲ ਨੇ।
ਠੀਕ ਹੈ।
ਤੇ ਜਿਹੜੀ ਕੋਈ ਅਪ ਸਾਈਜ਼ ਪਾਉਣਾ ਚਾਹੀਦਾ ਆਪਾਂ ਔਨ ਆਰਡਰ ਮੰਗਵਾ ਵੀ ਦਿੰਦੇ ਹਾਂ। ਡਾਇਮੰਡ ਕੱਟ ਕਹਿੰਦੇ ਆ ਇਹਨੂੰ, ਪੰਦਰਾਂ ਇੰਚੀ ਪਏ ਹੈ, ਅਠਾਰਾਂ ਇੰਚੀ ਪਏ ਹੈ, ਸੋਲਾਂ ਇੰਚੀ ਪਏ ਹੈ, ਬਾਰਾਂ ਇੰਚੀ ਪਏ ਹੈ, ਸਾਰੇ ਅਲੋਏ ਆਪਣੇ ਕੋਲ ਅਵੇਲੇਬਲ ਨੇ।
ਹਾਂ, ਗੱਡੀ ਠੀਕ ਹੈ। ਤੇ ਟਾਇਰ ਆਪਣੇ ਕੋਲੇ ਕਿਹੜੀ ਕਿਹੜੀ ਕੰਪਨੀ ਦੇ ਮਿਲ ਜਾਂਦੇ ਆ ਵੀਰੇ?
ਟਾਇਰ ਬਈ ਆਪਣੇ ਕੋਲ ਯੋਕੋਹਾਮਾ ਪਏ ਹੈ ਜੀ, ਇਧਰ ਜੇਕੇ ਪਏ ਹੈ ਜੀ।
ਠੀਕ ਆ।
ਗੁੱਡੀਅਰ ਪਏ ਹੈ ਜੀ।
ਵੀ ਟਾਇਰ ਤਾਂ ਬਈ ਸਾਰੇ ਰੱਖੀ ਬੈਠੇ ਆ, ਪਰ ਮੇਨ ਗੱਲ ਇਹ ਦੱਸੋ ਵੀ ਇਹ ਸ਼ਹਿਰ ਨਾਲੋਂ ਆਪਣਾ ਫਰਕ ਕਿੰਨਾ ਗਾ?
ਬਿਲਕੁਲ ਬਿਲਕੁਲ। ਟਾਇਰ ਚੇਂਜਰ ਹੈ, ਬੈਲੈਂਸਿੰਗ ਅਲਾਈਨਮੈਂਟ ਦਾ ਇਹ ਫੋਰ ਵੀ ਦਾ ਸੈੱਟ ਲੱਗਿਆ ਆਪਣੇ ਕੋਲ।
ਠੀਕ ਆ। ਠੀਕ ਆ।
ਬਾਕੀ ਆਪਣੇ ਕੋਲ ਸ਼ਹਿਰ ਸ਼ਹਿਰ ਤੋਂ ਤੁਸੀਂ ਰੇਟ ਟਾਇਰ ਪਵਾਉਂਦੇ ਹੋ, ਉਹਨਾਂ ਤੁਹਾਨੂੰ ਘੱਟ ਪ੍ਰਾਈਸ ਤੇ ਪਾ ਕੇ ਦੇਵਾਂਗੇ ਟਾਇਰ।
ਅਬੋਹਰ ਚ ਇਹ ਵੀ ਹੁਣ ਆਪਣੇ ਆ ਗਈ ਆ ਮਸ਼ੀਨ ਹਨਾ, ਜਿਹਨੇ ਨਾਈਟ੍ਰੋਜਨ ਪਾਉਣੀ ਆ ਟਾਇਰਾਂ 'ਚ, ਉਹ ਵੀ ਪਵਾ ਸਕਦਾ ਕੋਲੋਂ।
ਹਾਂਜੀ ਹਾਂਜੀ ਹਾਂਜੀ, ਸਕੂਟੀਆਂ ਦੇ ਟਾਇਰ ਹੈ ਬਾਈ ਜੀ, ਈ ਰਿਕਸ਼ਾ ਦੇ, ਸਕੂਟੀ ਦੇ, ਜਿਹੜੀ ਆਪਣਾ ਈ ਬਾਈਕ ਆਉਂਦੀ ਉਹਨਾਂ ਸਾਰਿਆਂ ਦੇ ਟਾਇਰ।
ਆ ਵੱਡੇ ਸਾਈਜ਼ ਦੇ ਟਾਇਰ ਆ ਗਏ।
ਇਹ ਵੱਡੇ ਸਾਈਜ਼ ਇਹ ਆਪਣੇ ਫੋਰਚੂਨਰ ਦਾ ਸਾਈਜ਼ ਹੈ ਜੀ, ਦੋ ਸੌ ਪੈਂਹਠ ਪੁਆਇੰਟ ਸਤਾਰਾਂ ਬ੍ਰਿਜਸਟੋਨ ਦਾ ਮਾਡਲ ਹੈ ਜੀ ਇਹ।
ਠੀਕ ਆ।
ਜੂਲਰ ਮਾਡਲ ਹੈ ਜੀ, ਏ ਟੀ ਜ਼ੀਰੋ ਜ਼ੀਰੋ ਦੋ ਹੈ ਜੀ। ਸਭ ਤੋਂ ਨਇਆ ਪੈਟਰਨ ਆਇਆ ਆਪਣੇ ਕੋਲ।
ਠੀਕ ਆ।